ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੁਣ ਆਪਾਂ ਬਣਾਉਣਾ ਦੱਸਦੇ ਹਾਂ ਤੁਹਾਨੂੰ ਵੀ ਸ਼ੇਪ ਗਲਾ, ਜਿਹੜਾ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਿਹਾ। ਉਹਦੀ ਕਟਿੰਗ ਕਰਾਂਗੇ ਆਪਾਂ ਬਿਨਾਂ ਬੁਕਰਮ ਤੋਂ, ਬਿਨਾਂ ਪੇਸਟਿੰਗ ਪੇਪਰ ਤੋਂ ਆਪਾਂ ਗਲਾ ਬਣਾਵਾਂਗੇ। ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਬਣਾਵਾਂਗੇ। ਸਭ ਤੋਂ ਪਹਿਲਾਂ ਉਹਦੀ ਕਟਿੰਗ ਕਰਾਂਗੇ ਆਪਾਂ। ਇਸ ਤਰ੍ਹਾਂ ਇੱਥੇ ਆਪਾਂ 2.25 ਤੇ ਨਿਸ਼ਾਨ ਲਾਵਾਂਗੇ। 5 ਇੰਚ ਆਪਾਂ ਗਲੇ ਦੀ ਚੌੜਾਈ ਕਰਨੀ ਆ, ਅੱਧੇ ਤੋਂ ਅੱਧਾ ਇੰਚ ਇੱਧਰ ਮਾਰਜਨ ਆ ਜਾਊ ਆਪਣਾ, ਦੋਨੇ ਸਾਈਡ ਤੇ ਅੱਧਾ ਇੰਚ ਆ ਜਾਊਗਾ। ਇਸ ਤਰ੍ਹਾਂ ਇਸ ਨਿਸ਼ਾਨ ਤੋਂ ਆਪਾਂ ਕਟਿੰਗ ਕਰਾਂਗੇ ਤੇ ਡੂੰਘਾ ਰੱਖਣਾ ਆਪਾਂ 6.5 ਦੇ ਨਿਸ਼ਾਨ ਲਾਵਾਂਗੇ ਤੇ ਇਧਰੋਂ ਇਸ ਤਰ੍ਹਾਂ ਨਿਸ਼ਾਨ ਲਾਵਾਂਗੇ। ਇਸ ਤਰ੍ਹਾਂ ਨਿਸ਼ਾਨ ਨੂੰ ਮਿਲਾ ਦਾਂਗੇ। ਹੁਣ ਆਪਾਂ ਥੋੜਾ ਜਿਹਾ ਇਸ ਨਿਸ਼ਾਨ ਤੋਂ ਇਧਰਲੇ ਪਾਸੇ ਨੂੰ ਕਰ ਲਾਂਗੇ ਤਾਂ ਕਿ ਜ਼ਿਆਦਾ ਤਿੱਖਾ ਜਿਹਾ ਨਾ ਬਣੇ, ਥੋੜੀ ਜਿਹੀ ਗੋਲਾਈ ਆ ਜੇ। ਠੀਕ ਹੈ ਜੀ। ਇਸ ਤਰ੍ਹਾਂ ਹੁਣ ਇਹਦੀ ਕਰ ਦਿੰਨੇ ਕਟਿੰਗ ਆਪਾਂ। ਆਪਣੀ ਗਲੇ ਦੀ ਹੋ ਗਈ ਕਟਿੰਗ। ਹੁਣ ਵੇਖ ਲਓ, ਤੁਸੀਂ ਵੇਖ ਸਕਦੇ ਹੋ, ਇਹ ਜ਼ਿਆਦਾ ਆਪਾਂ ਨਹੀਂ ਚੌੜਾ ਬਣਾਉਣਾ ਸੀ, ਤਾਂ ਕਰਕੇ ਇੰਨਾ ਕੁ ਰੱਖਿਆ ਆਪਾਂ। ਆਹ ਆਪਣਾ ਕੱਪੜਾ ਜੀ ਸਲਵਾਰ ਨਾਲ ਦਾ, ਇਹ ਆਪਾਂ ਲਾਉਣਾ ਗਲੇ ਦੇ ਨਾਲ। ਹੁਣ ਲਾ ਕੇ ਦੱਸਦੇ ਤੁਹਾਨੂੰ। ਇਹਦੇ ਵਿੱਚੋਂ ਆਪਾਂ ਪੀਸ ਕੱਟ ਲੈਂਦੇ ਹਾਂ ਛੋਟਾ ਜਿਹਾ, ਜਿੰਨੀ ਕੁ ਆਪਾਂ ਨੂੰ ਜ਼ਰੂਰਤ ਆ ਉਸ ਹਿਸਾਬ ਦੇ ਨਾਲ। ਇਸ ਤਰ੍ਹਾਂ ਹੁਣ ਆਪਾਂ ਗਲਾ ਸਿੱਧਾ ਪਾਸਾ ਉੱਪਰ ਕਰਕੇ ਤੇ ਪੁੱਠਾ ਪਾਸਾ ਹੇਠਾਂ ਕਰਕੇ ਰੱਖ ਲਾਂਗੇ ਇਸ ਤਰ੍ਹਾਂ ਇਹਨੂੰ। ਤੇ ਆਹ ਵਾਲਾ ਕੱਪੜਾ ਜਿਹੜਾ, ਇਹ ਵੀ ਆਪਾਂ ਇਸ ਤਰ੍ਹਾਂ ਸਿੱਧਾ ਇੱਥੇ ਰੱਖ ਲਾਂਗੇ। ਇਸ ਤਰ੍ਹਾਂ ਰੱਖ ਕੇ ਸਿੱਧਾ ਇਹਦੇ ਉੱਪਰ ਆ ਚੰਗੀ ਤਰ੍ਹਾਂ ਗਲਾ ਰੱਖ ਲਾਂਗੇ। ਕੱਪੜੇ ਨਾਲ ਹੀ ਬਣਾ ਕੇ ਦਿਖਾਉਣੇ ਆ ਤੁਹਾਨੂੰ ਕਿਸ ਤਰ੍ਹਾਂ ਬਣਾਵਾਂਗੇ ਆਪਾਂ ਗਲਾ। ਇਸ ਤਰ੍ਹਾਂ ਇਧਰੋਂ ਲੱਗਣਾ ਪੈਰ ਪੈਰ ਦੀ ਸਿਲਾਈ ਲਾਉਣ। ਇਹ ਗਲਾ ਬਣਾਉਣ ਦੇ ਬਹੁਤ ਸਾਰੇ ਤਰੀਕੇ ਆ, ਆਪਾਂ ਹੌਲੀ ਹੌਲੀ ਸਾਰੇ ਤਰੀਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਹਿਲਾਂ ਆਪਾਂ ਦੱਸਿਆ ਸੀ ਬੁਕਰਮ ਦਾ ਕੱਟ ਕੇ ਬਣਾਉਣਾ ਗਲਾ, ਹੁਣ ਆਪਾਂ ਬਿਨਾਂ ਬੁਕਰਮ ਤੋਂ ਦੱਸ ਰਹੇ ਹਾਂ। ਕਾਟਨ ਦਾ ਕੱਪੜਾ, ਇਹਦੇ ਤੇ ਬਹੁਤ ਸੋਹਣਾ ਗਲਾ ਬਣ ਜਾਂਦਾ ਬਿਨਾਂ ਬੁਕਰਮ ਤੋਂ।
ਇਸ ਤਰ੍ਹਾਂ ਹੁਣ ਇਹਦੇ ਆਪਾਂ ਵਿੱਚੋਂ ਕਟਿੰਗ ਕਰ ਦਾਂਗੇ। ਗਲਾ ਉਵੇਂ ਆਮ ਗਲੇ ਵਾਂਗੂ ਹੀ ਬਣੂਗਾ, ਪਰ ਉਹ ਆਪਾਂ ਸਿੱਧੇ ਪਾਸੇ ਲਾ ਕੇ ਪੁੱਠੇ ਪਾਸੇ ਉਲਟਾਉਣਾ ਹੁੰਦਾ। ਇਹ ਆਪਾਂ ਪੁੱਠੇ ਪਾਸੇ ਲਾ ਕੇ ਸਿੱਧੇ ਪਾਸੇ ਉਲਟਾਵਾਂਗੇ। ਇਸ ਤਰ੍ਹਾਂ ਇਹਦੇ ਵਿੱਚ ਛੋਟੇ ਛੋਟੇ ਟੱਕ ਲਾ ਲਾਂਗੇ ਆਪਾਂ। ਹੁਣ ਇਹਨੂੰ ਇਸ ਤਰ੍ਹਾਂ ਕਰ ਲਾਂਗੇ ਆਪਾਂ ਗਲੇ ਨੂੰ। ਜਿੰਨੀ ਚੌੜੀ ਆਪਾਂ ਪੱਟੀ ਮੋੜਨੀ ਆ, ਓਨਾ ਕੁ ਆਪਾਂ ਇਸ ਤਰ੍ਹਾਂ ਨਿਸ਼ਾਨ ਲਾ ਲਾਂਗੇ ਇਹਦੇ ਬਾਹਰਲੇ ਪਾਸੇ। ਉਸ ਹਿਸਾਬ ਨਾਲ ਆਪਾਂ ਗਲਾ ਮੋੜਾਂਗੇ। ਜਿਵੇਂ ਆਪਾਂ ਬੁਕਰਮ ਦਾ ਗਲਾ ਕਟਿੰਗ ਕਰਕੇ ਪਾਉਂਦੇ ਤਾਂ ਉਹਦੇ ਤੇ ਤਾਂ ਲੋੜ ਹੀ ਨਹੀਂ ਸੀ ਆਪਾਂ ਨੂੰ ਮਾਰਕਿੰਗ ਕਰਨ ਦੀ, ਕਿ ਜਿਵੇਂ ਬਣਿਆ ਹੁੰਦਾ ਉਸੇ ਸ਼ੇਪ ਦੇ ਵਿੱਚ ਆ ਜਾਂਦਾ। ਇਹ ਆਪਾਂ ਆਪ ਸ਼ੇਪ ਦੇਣੀ ਹੈ ਇਹਨੂੰ ਗਲੇ ਨੂੰ। ਇਸ ਤਰ੍ਹਾਂ ਹੁਣ ਚੰਗੀ ਤਰ੍ਹਾਂ ਇਹਨੂੰ ਸਿੱਧਾ ਕਰ ਲਾਂਗੇ ਆਪਾਂ, ਕਰੀਜ਼ ਬਿਠਾ ਲਾਂਗੇ ਜੀ। ਪ੍ਰੈਸ ਲਾਈਟ ਹੈ ਨਹੀਂ, ਸੌਰੀ ਜੀ, ਤੇ ਬਿਨਾਂ ਪ੍ਰੈਸ ਤੋਂ ਹੀ ਆਪਾਂ ਨੂੰ ਕੰਮ ਚਲਾਉਣਾ ਪੈਂਦਾ। ਹੁਣ ਲਾਈਟ ਤੱਕ ਟੱਕ ਕੱਟ ਲਾ ਦਿੰਦੇ ਆ ਜੀ। ਇਸ ਤਰ੍ਹਾਂ ਹੁਣ ਇਹਨੂੰ ਐਵੇਂ ਕਰ ਲਾਂਗੇ। ਪਹਿਲੀ ਸਿਲਾਈ ਆਪਾਂ ਇੱਥੇ ਕੰਨੀ ਕੰਨੀ ਤੇ ਲਾਵਾਂਗੇ। ਬਰੀਕ ਸਿਲਾਈ ਲਾਵਾਂਗੇ ਆਪਾਂ। ਇੱਕ ਸਿਲਾਈ ਲੱਗ ਗਈ ਆਪਣੀ ਕੰਨੀ ਵਾਲੀ। ਹੁਣ ਇਧਰਲੀ ਸਾਈਡ ਤੇ ਜੇ ਤਾਂ ਆਪਣੇ ਕੋਲੇ ਲਾਈਟ ਹੁੰਦੀ ਜੀ, ਫਿਰ ਤਾਂ ਆਪਾਂ ਇਸ ਤਰ੍ਹਾਂ ਮੋੜ ਕੇ ਪ੍ਰੈਸ ਨਾਲ ਕਰੀਜ਼ ਬਣਾ ਲੈਂਦੇ। ਹੁਣ ਆਪਾਂ ਇਸ ਤਰ੍ਹਾਂ ਇਹਨੂੰ ਹੌਲੀ ਹੌਲੀ ਮੋੜ ਕੇ ਹੱਥ ਨਾਲ ਹੀ ਸਫਾਈ ਨਾਲ ਕਰੀਜ਼ ਬਣਾਉਣੀ ਪਊਗੀ ਜੀ। ਇਸ ਤਰ੍ਹਾਂ ਇੱਕੋ ਜਿਹੀ ਮੋੜ ਲਾਂਗੇ ਇਹਨੂੰ। ਇੱਥੋਂ ਆਪਾਂ ਸਿਲਾਈ ਲਾਉਣ ਲੱਗ ਜਾਂਗੇ ਹੁਣ।
ਇਸ ਤਰ੍ਹਾਂ ਆਸਤੇ ਆਸਤੇ ਸਿਲਾਈ ਲਾਈ ਜਾਵਾਂਗੇ। ਬਾਹਰ ਆਪਾਂ ਇੱਕੋ ਜਿਹੀ ਫੱਟੀ ਰੱਖਣੀ ਹੈ, ਕਿਤੋਂ ਵੱਧ ਘੱਟ ਨਹੀਂ ਕਰਨੀ। ਕੱਪੜੇ ਨੂੰ ਖਿੱਚਣਾ ਨਹੀਂ ਗਾ ਇਸ ਨੂੰ, ਉੱਪਰ ਵਾਲੇ ਨੂੰ, ਗਲੇ ਵਾਲੇ ਨੂੰ। ਜੇ ਖਿੱਚ ਲਿਆ ਆਪਾਂ ਨਾ, ਫਿਰ ਇਹ ਰੇਬ ਜਿਹਾ ਹੁੰਦਾ, ਵੱਧ ਜਾਂਦਾ, ਫਿਰ ਵਲ ਪੈਣ ਲੱਗ ਜਾਂਦੇ। ਇਸ ਤਰ੍ਹਾਂ ਜਿੱਥੇ ਆਪਣਾ ਕਮੀਜ਼ ਦੀ ਕਰੀਜ ਆ, ਉਸ ਜਗ੍ਹਾ ਤੇ ਆਪਾਂ ਵਾਲੀ ਚੁੰਡ ਬਣਾਉਣੀ ਹੈ ਗਲੇ ਦੀ। ਇਸ ਤਰ੍ਹਾਂ ਇਹਨੂੰ ਫੋਲਡ ਕਰਕੇ ਐਵੇਂ ਆਪਾਂ ਉੱਥੇ ਹੋਣੀ ਚਾਹੀਦੀ ਆਪਣੀ ਚੁੰਡ। ਤੇ ਚੁੰਡ ਦੇ ਵਿੱਚ ਸੂਈ ਰੱਖ ਕੇ ਫਿਰ ਤੁਸੀਂ ਇਸ ਤਰ੍ਹਾਂ ਇਹਨੂੰ ਘੁਮਾਉਣਾ। ਹੁਣ ਇੱਧਰਲੀ ਸਾਈਡ ਤੋਂ ਆਪਾਂ ਜਿੰਨਾ ਉਧਰਲੀ ਸਾਈਡ ਤੇ ਕੱਪੜਾ ਵਿੱਚ ਆ, ਉਨਾ ਹੀ ਦੇਣਾ, ਬਾਹਰ ਇੱਕੋ ਜਿਹਾ ਰੱਖਣਾ। ਆਸਤੇ ਆਸਤੇ ਇਸ ਤਰ੍ਹਾਂ ਹੌਲੀ ਹੌਲੀ, ਖਿੱਚਣਾ ਨਹੀਂ ਇਹਨੂੰ ਬਿਲਕੁਲ ਵੀ। ਫਿਰ ਆਪਣੀ ਸਿਲਾਈ ਵਧੀਆ ਲੱਗੂਗੀ ਇਸ ਤਰ੍ਹਾਂ। ਫਾਲਤੂ ਕੱਪੜਾ ਉੱਪਰੋਂ ਕਟਿੰਗ ਕਰ ਦਿੰਨੇ ਆ, ਫਿਰ ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਜੀ, ਬਿਨਾਂ ਬੁਕਰਮ ਤੋਂ, ਬਿਨਾਂ ਪੇਸਟਿੰਗ ਪੇਪਰ ਤੋਂ ਆਪਣਾ ਵੀ ਸ਼ੇਪ ਦਾ ਗਲਾ ਬਣ ਕੇ ਤਿਆਰ ਆ। ਵੇਖ ਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਮੇਰਾ ਗਲਾ। ਇਧਰਲੀ ਸਾਈਡ ਤੇ ਵੀ ਗੁੰਮ ਸਿਲਾਈ ਆ ਗਈ ਆਪਣੀ, ਤਰਪਾਈ ਕਰਨ ਦੀ ਕੋਈ ਲੋੜ ਨਹੀਂ। ਠੀਕ ਹੈ ਜੀ, ਨਾਲੇ ਆਪਣਾ ਡਿਜ਼ਾਈਨ ਬਣ ਗਿਆ ਗਲੇ ਦਾ। ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।